ਇਸ ਪਹਿਲੇ ਦੀ ਬੇਹਦੀ ਮੰਦ ਭਾਗੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਪਤੀ ਵੱਲੋਂ ਆਪਣੀ ਪਤਨੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਜੀ ਹਾਂ ਤੁਹਾਨੂੰ ਦੱਸਿਆ ਕਿ ਤਿੰਨ ਗੋਲੀਆਂ ਲਗਾਤਾਰ ਮਾਰੀਆਂ ਜਾਂਦੀਆਂ ਜਿਸ ਦੇ ਕਾਰਨ ਬੁਰੀ ਤਰ੍ਹਾਂ ਜਿਹੜਾ ਪਤਨੀ ਨੂੰ ਪਹੁੰਨ ਦਿੱਤਾ ਜਾਂਦਾ ਦੱਸਿਆ ਜਾ ਰਿਹਾ ਹੈ ਕਰੇ ਲੂ ਝਗੜੇ ਦੇ ਕਰ ਪਤੀ ਜਿਹੜਾ ਉਹ ਬੜਾ ਪਰੇਸ਼ਾਨ ਰਹਿੰਦਾ ਸੀ ਜਿਸ ਦੇ ਕਾਰਨ ਉਸ ਵੱਲੋਂ ਇਹ ਖੋਫਨਾਕ ਕਦਮ ਚੁੱਕਿਆ ਗਿਆ ਤਾਂ ਇਸ ਮਾਮਲੇ 'ਚ ਕੀ ਕੁਝ ਕਹਦੇ ਨੇ ਪੁਲਿਸ ਅਧਿਕਾਰੀ ਆਓ ਤੁਹਾਨੂੰ ਹੀ ਦੱਸਦੇ ਹਾਂ ਕਿ ਇੱਕ ਜਗਸੀਰ ਸਿੰਘ ਨਾਮ ਦੇ ਬੰਦੇ ਨੇ ਆਪਣੀ ਪਾਸੇ ਪੱਕਾ ਗਲਾਂ ਜਿਹੜਾ ਪਿੰਡ ਹੈ ਉਹਨੇ ਆਪਣੀ ਵਾਈਫ ਤੇ ਜਸਪ੍ਰੀਤ ਕੌਰ ਦੇ ਫਾਇਰ ਮਾਰਿਆ ਤਰਕੇ ਸਵੇਰੇ ਸਵੇਰੇ ਅੱਜ 6 ਵਜੇ ਦਾ ਟਾਈਮ ਸੀਗਾ ਸਵੇਰ ਦਾ ਤਾਂ ਜਦੋਂ ਹੀ ਪੁਲਿਸ ਨੂੰ ਥਾਲਾ ਮਿਲੀ ਨਾਲ ਦੀ ਨਾਲ ਸਾਡੀ ਜਿਹੜੀ ਪੁਲਿਸ ਪਾਰਟੀ ਸੀ ਉਹ ਮੌਕੇ ਤੇ ਪਹੁੰਚੀ ਤਾਂ ਉੱਥੇ ਪਤਾ ਲੱਗਿਆ ਵੀ ਉਹ ਲੇਡੀ ਜ਼ਖਮੀ ਸੀਗੀ ਤੇ ਉਹਨੂੰ ਜ਼ਖਮੀ ਨੂੰ ਲੈ ਕੇ ਹਸਪਤਾਲ ਆਏ ਨੇ ਏਮਜ਼ ਦੇ ਵਿੱਚ ਤੇ ਜਿਉਂ ਹੀ ਸਾਡੀ ਪੁਲਿਸ ਪਾਰਟੀ ਉੱਥੇ ਏਮਜ਼ ਪਹੁੰਚੀ ਤਾਂ ਉੱਥੇ ਆ ਕੇ ਪਤਾ ਲੱਗਿਆ ਵੀ ਇਹ ਜਸਤਰੀ ਕੌਰ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ ਤੇ ਇਹਦੇ ਤਿੰਨ ਫੈਰ ਲੱਗੇ ਹੋਏ ਨੇ ਤੇ ਬਾਕੀ ਜਿਹੜਾ ਹੈਗਾ ਉਹਦੇ ਪੀਕੇ ਪਰਿਵਾਰ ਵਾਲੇ ਪੀਰਤ ਪਰਿਵਾਰ ਆ ਗਏ ਉਨ੍ਹਾਂ ਦੇ ਬਿਆਨਾਂ ਤੇ ਅਸੀਂ ਉਸ ਜਗਸੀਰ ਸਿੰਘ ਦੇ ਖਿਲਾਫ ਮਰਡਰ ਦਾ ਮਕਦਮਾ ਜਿਹੜਾ ਹੈਗਾ ਉਹ ਕਦੋਂ ਦਾ ਦਰਜ ਕਰ ਰਹੇ ਆ ਤੇ ਬਾਕੀ ਜੋ ਵੀ ਇਹ ਤੱਤ ਸਾਹਮਣੇ ਆਉਣਗੇ ਪੋਸਟਮਾਰਟਮ ਦੌਰਾਨ ਉਹਦੇ ਉਪਰ ਅਗਲੀ ਹੋਰ ਵੀ ਕਾਰਵਾਈ ਅਮਚੀ ਲੈਂਦੀ ਜਾਊਗੀ ਦੋਸ਼ੀ ਫਿਲਹਾਲ ਭਰਾ ਰਹੇਗਾ ਤੋਂ ਉਹਨੂੰ ਫੜਨ ਲਈ ਪੁਲਿਸ ਪਾਰਟੀਆਂ ਅਸੀਂ ਭੇਜ ਦਿੱਤੀਆਂ ਗਈਆਂ ਜਲਦੀ ਗ੍ਰਿਫਤਾਰ ਕਰ ਲਵਾਂਗੇ ਇਹ ਲਾਇਸੈਂਸੀ ਹੈ ਜੀ ਉਹਦੇ ਕੋਲ ਲਾਇਸੈਂਸੀ ਕੋਈ ਆਪਣਾ ਹੈਗਾ ਰਵਲਵਰ ਹੈ ਉਹਦੇ ਨਾਲ ਇਹਨੇ ਲੜਕੀ ਦੀ ਆਪਣੀ ਵਾਈਫ ਤੇ ਫਾਇਰ ਮਾਰਿਆ ਕਾਰਨ ਇਹ ਦੱਸਿਆ ਜਾ ਰਿਹਾ ਹੈ ਵੀ ਇਹ ਆਪ ਲੜਕੀ ਜਿਹੜੀ ਉਹ ਹੈ ਇਹਦੀ ਉਮਰ ਤੋਂ ਥੋੜੀ ਜਿਹੀ ਵੱਡੀ ਸੀਗੀ ਤੇ ਉਹ ਆਪਦੀ ਵਾਈਫ ਨੂੰ ਚੰਗਾ ਨਹੀਂ ਸਮਝਦਾ ਸੀ ਤੇ ਕਾਫੀ ਦਿਨ ਤੋਂ ਜਦੋਂ ਤੋਂ ਇਹਦੀ ਮੈਰਿਜ ਹੋਈ ਸੀ ਉਦੋਂ ਤੋਂ ਹੀ ਲੜਕੀ ਦੀ ਜਿਹੜੀ ਆਪਦੀ ਵਾਈਫ ਦੀ ਕੋਟ ਮਾਰ ਕਰਦਾ ਆ ਰਿਹਾ ਸੀ ਪਹਿਲਾਂ ਵੀ ਪੰਚਾਇਤੀ ਫੈਸਲੇ ਹੋਏ ਨੇ